ਰਹਤ ਅਵਰ ਕਛੁ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਜਾਣਨਹਾਰ ਪ੍ਰਭੂ ਪਰਬੀਨ, ਬਾਹਰ ਪੇਖ ਨ ਕਾਹੂ ਭੀਨ। ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੇ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਰਹਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਜਾਣਨਹਾਰ ਪ੍ਰਭੂ ਪਰਬੀਨ, ਬਾਹਰ ਪੇਖ ਨ ਕਾਹੂ ਭੀਨ। ਅਮਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੇ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਰਹਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਇਹ ਆਪਣੇ ਮਨੁੱਖਾਂ ਦੀ ਆਦਤ ਹੈ ਨਾ ਕਿ ਆਪਣੀ ਰਹਿਣੀ ਬਹਿਣੀ ਹੋਰ ਹਿਸਾਬ ਦੀ ਹੁੰਦੀ ਹੈ ਤੇ ਆਪਾਂ ਜਿਹੜਾ ਨਾ ਕਮਾਉਂਦੇ ਹਾਂ ਅੰਦਰੋਂ, ਅੰਦਰ ਦੀ ਕਮਾਈ ਉਹ ਅਲੱਗ ਤਰ੍ਹਾਂ ਦੀ ਹੁੰਦੀ ਹੈ।
ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮਨ ਵਿੱਚ ਪਿਆਰ ਹੋਵੇ ਨਾ ਹੋਵੇ, ਬਾਹਰੋਂ ਆਪਾਂ ਕਹਿੰਦੇ ਕਿ ਹੇ ਪ੍ਰਭੂ, ਸਾਡਾ ਮਨ, ਤਨ, ਧਨ ਸਾਰਾ ਤੇਰਾ ਹੀ ਹੈ। ਤੇ ਲੇਕਿਨ ਕੀ ਆਪਾਂ ਪ੍ਰਭੂ ਨੂੰ ਇਸ ਤਰ੍ਹਾਂ ਧੋਖਾ ਦੇ ਸਕਦੇ ਹਾਂ? ਜੇ ਆਪਣਾ ਸਮਰਪਣ ਹੈ ਹੀ ਨਹੀਂ ਤੇ ਮੂੰਹ ਨਾਲ ਬੋਲਣ ਨਾਲ ਹੋਰ ਕਿਸੇ ਨੂੰ ਦੁਨੀਆ ਦੇ ਵਿੱਚ ਆਪਾਂ ਧੋਖਾ ਦੇ ਦੇ ਦਈਏ, ਉਹ ਵੀ ਗੱਲ ਹੋ ਸਕਦੀ ਹੈ, ਪਰ ਪਰਮਾਤਮਾ ਜਿਹੜਾ ਆਪਣੇ ਰਗ ਰਗ ਦੀ ਜਾਣਨ ਵਾਲਾ, ਉਸ ਨੂੰ ਨਹੀਂ ਆਇਆ ਆਪਾਂ ਧੋਖਾ ਦੇ ਸਕਦੇ। ਆਪਾਂ ਉੱਪਰੋਂ ਉੱਪਰੋਂ ਕਹੀਏ ਕਿ ਮੇਰਾ ਮਨ, ਤਨ, ਤਨ ਧਨ, ਮੇਰਾ ਮਨ, ਮੇਰਾ ਤਨ ਸਭ ਕੁਝ ਤੁਹਾਡਾ ਹੈ, ਤੇ ਆਪਾਂ ਕਮਾਈ ਕਰੀਏ ਕਿਸੇ ਹੋਰ ਹਿਸਾਬ ਨਾਲ, ਰੱਖੀਏ ਲੋਭ ਤੇ ਲਾਲਚ, ਤੇ ਉਹਦੇ ਅੱਗੇ ਆਪਾਂ ਕਿਵੇਂ ਪਰਦਾ ਰੱਖ ਸਕਦੇ ਹਾਂ? ਜਾਣਨਹਾਰ ਪ੍ਰਭੂ ਪ੍ਰਵੀਨ, ਉਹ ਤਾਂ ਘਟ ਘਟ ਦੀ ਅੰਦਰ ਤੋਂ ਅੰਦਰ ਦੀ ਸੂਖਸ਼ਮ ਤੋਂ ਸੂਖਸ਼ਮ ਜਿਹੜੀ ਆਪਣੀ ਤਰੰਗ ਹੈ, ਉਸ ਨੂੰ ਜਾਣਦਾ ਨਾ। ਬਾਹਰ ਭੇਖ ਨਾ ਕਾਹੂ ਭੀਨ, ਬਾਹਰਲਾ ਪਿਆਰ ਜੇ ਬਾਹਰਲਾ ਦਿਖਾਵਾ, ਉਹ ਪ੍ਰਭੂ ਨੂੰ ਨਹੀਂ ਪ੍ਰਭਾਵਿਤ ਕਰ ਸਕਦਾ। ਅਵਰ ਉਪਦੇਸ਼ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਹੋਰਨਾਂ ਨੂੰ ਉਪਦੇਸ਼ ਦਈਏ, ਆਪ ਸੱਚੇ ਮਾਰਗ ਤੇ ਚੱਲੀਏ ਨਾ, ਫਿਰ ਥੋੜੀ ਆਣਾ ਜਾਣਾ ਕੱਟਿਆ ਜਾਏਗਾ। ਫਿਰ ਤਾਂ ਜਨਮ ਮਰਨ ਦਾ ਜਿਹੜਾ ਗੇੜ ਹੈ, ਜੰਮਣਾ ਫਿਰ ਮਰਨਾ, ਇਹ ਚੱਲਦਾ ਹੀ ਰਹੇਗਾ। ਫਿਰ ਕਿੱਥੋਂ ਆਤਮਾ ਏਕ ਓੰਕਾਰ ਪ੍ਰਭੂ ਨਾਲ ਇੱਕ ਹੋਵੇਗੀ? ਜਿਸ ਕੇ ਅੰਤਰ ਬਸੇ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੇ ਸਾਰਾ ਹੰਕਾਰ ਤਿਆਗ ਲਿਆ ਤੇ ਪ੍ਰਮਾਤਮਾ ਇੱਕ ਓੰਕਾਰ ਵਸ ਗਿਆ ਨਾ ਅੰਦਰ, ਸਾਰੀ ਕਾਇਨਾਤ ਵਿੱਚ ਇੱਕ ਓੰਕਾਰ ਹੀ ਇੱਕ ਓੰਕਾਰ ਦਿਖਾਈ ਦੇਣ ਲੱਗਿਆ, ਬਸ ਫਿਰ ਜੋ ਇਨਸਾਨ ਬੋਲਦਾ ਨਾ, ਉਹਦੀ ਸਿੱਖਿਆ ਨਾਲ ਸਾਰੇ ਸੰਸਾਰ ਨੂੰ ਲਾਭ ਪ੍ਰਾਪਤ ਹੁੰਦਾ। ਤੇ ਬਾਬਾ ਜੀ ਕਹਿੰਦੇ ਨੇ, ਜੋ ਤੁਮ ਭਾਨੇ ਤਿਨ ਪ੍ਰਭ ਜਾਤਾ। ਜਿਨ੍ਹਾਂ ਤੇ ਪ੍ਰਭੂ ਦਾ ਆਸ਼ੀਰਵਾਦ ਹੁੰਦਾ ਨਾ, ਜਿਹੜੇ ਪ੍ਰਭੂ ਨੂੰ ਭਾ ਜਾਂਦੇ ਨੇ, ਸੱਚੀ ਭਗਤੀ ਵਾਲੇ ਵਿਅਕਤੀ, ਉਹਨਾਂ ਨੂੰ ਪ੍ਰਭੂ ਦੇ ਦਰਸ਼ਨ ਹੁੰਦੇ ਹਨ। ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਮੈਂ ਉਹਨਾਂ ਦੇ ਚਰਨਾਂ ਚਰਨੀ ਪੈਣਾ ਵਾਂ ਤਾਂ ਕਿ ਮੇਰੇ ਤੇ ਵੀ ਬਖਸ਼ਿਸ਼ ਹੋਵੇ। ਤੇ ਭਾਵੇਂ ਕਿ ਬਾਹਰੀ ਦਿਖਾਵਾ ਇਹ ਪ੍ਰਭੂ ਅੱਗੇ ਨਹੀਂ ਚੱਲਦਾ। ਆਪਾਂ ਮੂੰਹ ਨਾਲ ਹੀ ਆਪਣਾ ਪ੍ਰੇਮ ਸ਼ਰਧਾ ਦਿਖਾਈ ਜਾਈਏ, ਉਹਦੇ ਨਾਲ ਗੱਲ ਨਹੀਂ ਬਣਦੀ। ਆਪਾਂ ਤਨ ਮਨ ਧਨ, ਮਨ ਬਚ ਕਰਮ ਜਿਹਨੂੰ ਕਹਿੰਦੇ ਨਾ, ਮਨ ਵਿੱਚ ਵੀ ਉਹ ਹੋਵੇ, ਬਚਨਾਂ ਵਿੱਚ ਵੀ ਉਹ ਹੋਵੇ, ਕਰਮਾਂ ਵਿੱਚ ਵੀ ਉਹ ਹੋਵੇ, ਇਹੋ ਜਿਹੀ ਕਮਾਈ ਹੋਵੇ, ਇਹੋ ਜਿਹੀ ਸ਼ਰਧਾ ਹੋਵੇ, ਤਾਂ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ, ਕਿਉਂਕਿ ਫਿਰ ਅਹੰਕਾਰ ਦੂਰ ਹੁੰਦਾ ਹੈ, ਆਪਣੀ ਆਤਮਾ ਪ੍ਰਭੂ ਨਾਲ ਇੱਕ ਹੁੰਦੀ ਹੈ। ਤੇ ਫਿਰ ਫਿਰ ਜੋ ਬਚਨ ਆਪਣੇ ਅੰਦਰੋਂ ਜੇ ਕਿਸੇ ਨੂੰ ਸਿਖਾਉਣ ਵਾਸਤੇ ਨਿਕਲਣਗੇ ਵੀ ਨਾ, ਫਿਰ ਉਹ ਬੜੇ ਕਲਿਆਣਕਾਰੀ ਹੋਣਗੇ, ਬਲਕਿ ਸਾਰੇ ਸੰਸਾਰ ਲਈ ਕਲਿਆਣਕਾਰੀ ਹੋਣਗੇ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।